ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਤੁਹਾਨੂੰ ਦਿੰਨੇ ਆ ਜੀ ਤਿੰਨ ਹਫ਼ਤਿਆਂ ਬਾਅਦ ਅਪਡੇਟ ਆਪਣੇ ਐਕਵਾਪੋਨਿਕ ਦੀ, ਤੇ ਦਿਖਾਉਂਦੇ ਆ ਤੁਹਾਨੂੰ ਕਿੰਨਾ ਕੁ ਫਰਕ ਪਿਆ ਆ, ਘੱਟ ਮਿਹਨਤ ਦੇ ਨਾਲ ਰਿਜ਼ਲਟ ਵਧੀਆ ਮਿਲਿਆ ਜਾਂ ਨਹੀਂ। ਵੀਡੀਓ ਦੇਖ ਕੇ ਤੁਸੀਂ ਦੱਸਣਾ। ਕਰਦੇ ਆਂ ਜੀ ਸ਼ੁਰੂ। ਮੈਂ ਥੋੜ੍ਹਾ ਘੱਟ ਬੋਲੂੰਗਾ, ਮੇਰੇ ਬੋਲਣ ਦੇ ਨਾਲ ਮੱਛੀਆਂ ਥੋੜ੍ਹੀਆਂ ਥੱਲੇ ਚੱਲ ਜਾਂਦੀਆਂ ਆ, ਫਿਰ ਉੱਪਰ ਨਹੀਂ ਆਉਂਦੀਆਂ। ਟਰਾਈ ਕਰੂੰਗਾ ਸ਼ਾਇਦ ਉੱਪਰ ਆ ਜਾਣ। ਫੀਡ ਪਾ ਕੇ ਟਰਾਈ ਕਰਦੇ ਹਾਂ ਜੇ ਸ਼ਾਇਦ ਫੀਡਿੰਗ ਕਰਨ ਆਉਣ ਉੱਪਰ ਨੂੰ। ਕੈਮਰਾ ਦੇਖ ਕੇ ਨਾ ਦੌੜਦੀਆਂ ਆ, ਉੱਪਰ ਨੂੰ ਨਹੀਂ ਆਉਂਦੀਆਂ, ਥੱਲੇ ਨੂੰ ਚੱਲ ਜਾਂਦੀਆਂ ਨੇ। ਛੋਟੇ ਬੱਚਿਆਂ ਦੇ ਦੇਖਦੇ ਟਰਾਈ ਕਰਕੇ ਜੇ ਉੱਪਰ ਨੂੰ ਆ ਜਾਣ ਤਾਂ। ਇਹ ਆ ਗਈ। ਇਹ ਆ ਸਾਡੇ ਪਿਛਲੇ ਸਾਲ ਦੇ ਜਿਹੜੇ ਬੱਚੇ ਤੁਹਾਨੂੰ ਦਿਖੇ, ਕਿਸੇ ਵੀ ਮਤਲਬ ਵੀਡੀਓ ਦੇ ਵਿੱਚ ਇਹ ਵਧੀਆ ਨਹੀਂ ਦਿਖੇ ਹੈਗੇ, ਇਸ ਵਾਰ ਥੋੜ੍ਹੇ ਕਲੀਅਰ ਆ। ਫੋਨ ਤੇ ਕੈਮਰੇ ਨੂੰ ਦੇਖ ਕੇ ਨਾ ਇਹ ਥੋੜ੍ਹੇ ਦੂਰ ਚੱਲ ਜਾਂਦੇ, ਦੌੜ ਜਾਂਦੇ ਬਾਹਰ, ਇਹਦੇ ਨਾਲ ਥੋੜ੍ਹਾ ਉਹ ਕਰਦੇ ਆ। ਇਹ ਬਿਲਕੁਲ ਨਹੀਂ ਉੱਪਰ ਨੂੰ ਆਉਂਦੀਆਂ। ਦੇਖਦੇ ਹਾਂ, ਫੜ ਕੇ ਟਰਾਈ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਸਪੀਡ ਫੜ ਜਾਂਦੀਆਂ ਕਈ ਵਾਰ, ਬਿਲਕੁਲ ਹੌਲੀ ਦੇਣੀ ਫੜਨੀਆਂ ਪੈਂਦੀਆਂ ਬਚ ਕੇ, ਫਿਰ ਵੀ ਹੱਥ ਨਹੀਂ ਆਉਂਦੀਆਂ ਇਹ। ਦੋ ਆ ਗਈਆਂ ਤੇ ਛਿੱਟੇ ਪਾਉਣਗੀਆਂ ਬਹੁਤ।
ਦੇਖੋ ਕਿੰਨੀ ਖੂਬਸੂਰਤ ਆ, ਕਿੰਨੀ ਪਿਆਰੀ ਮੱਛੀ ਆ ਨਾ, ਕਲਰ ਕਿੰਨੇ ਸੋਹਣੇ ਆ ਇਹਦੇ ਵਿੱਚ, ਬਹੁਤ ਸੋਹਣੇ ਜਾਨਵਰ ਆ। ਦਿਲ ਕਰਦਾ ਜਦੋਂ ਇਹਨਾਂ ਕੋਲ ਆ ਕੇ ਇੱਥੇ ਉੱਠੀਦਾ ਨਾ, ਫੋਨ ਜਾਂ ਕੈਮਰਾ ਕੋਲ ਨਾ ਹੋਵੇ, ਫਿਰ ਉੱਪਰ ਆਣ ਕੇ ਫੀਡ ਕਰਦੀਆਂ ਨੇ, ਬੜਾ ਵਧੀਆ ਲੱਗਦਾ ਫਿਰ। ਵੱਖ ਵੱਖ ਕਲਰ ਆ ਉਹਨਾਂ ਦੇ ਵਿੱਚ, ਇੱਕ ਆ ਸਿਲਵਰ ਕਲਰ ਆ, ਵਾਈਟ ਸਿਲਵਰ ਇੱਦਾਂ ਥੋੜ੍ਹਾ ਸਿਲਵਰ ਦੀ ਆ, ਉੱਪਰੋਂ ਵਾਈਟ ਨਿਕਲਦੀ। ਇੱਕ ਤੁਹਾਨੂੰ ਹੋਰ ਦਿਖਾਉਂਦੇ ਆ, ਪਰ ਇਹ ਨਹੀਂ ਜਾਂਦੀਆਂ, ਡਰਦੀਆਂ ਥੋੜ੍ਹਾ, ਫਿਰ ਫੀਡ ਨਹੀਂ ਕਰਦੀਆਂ ਇੱਕ ਦੋ ਦਿਨ ਜੇ ਜ਼ਿਆਦਾ ਡਰਾ ਦੋ ਤਾਂ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਸਾਡੀ ਸਟ੍ਰਾਬੇਰੀ ਦਾ ਕਿੱਦਾਂ ਆ। ਜੇ ਤੁਸੀਂ ਧਿਆਨ ਦੇ ਨਾਲ ਦੇਖੋਗੇ ਨਾ ਪਿਛਲੀ ਵੀਡੀਓ ਦੇ ਵਿੱਚ ਤੇ ਬੜੀ ਛੋਟੀ ਛੋਟੀ ਸੀਗੀ, ਜਿਹੜਾ ਇਹਦਾ ਮਤਲਬ ਪਲਾਂਟ ਦਾ ਸਾਈਜ਼ ਸੀਗਾ ਨਾ ਇਹਦੇ ਬਰਾਬਰ ਜਿਹਾ ਹੀ ਸੀਗਾ ਲਗਭਗ। ਤੇ ਇੱਕ ਤਾਂ ਇਹਦੀ ਹਾਈਟ ਕਾਫੀ ਵੱਧ ਗਈ ਆ। ਦੂਜਾ ਉਦੋਂ ਫਰੂਟ ਬਿਲਕੁਲ ਮਾੜਾ ਮਾੜਾ ਦੀਦਾ ਸੀ, ਹੁਣ ਆਹ ਦੇਖੋ ਆਹ ਗ੍ਰੀਨ ਕਲਰ ਦੇ ਵਿੱਚ ਫਰੂਟ ਆ, ਆਹ ਬਿਲਕੁਲ ਉਹ ਤੋਂ ਛੋਟਾ ਆ ਸਾਈਜ਼ ਆ, ਆਹ ਉਹ ਤੋਂ ਉਸ ਤੋਂ ਅੱਗੇ ਵੱਡਾ ਆ। ਤੇ ਆਹ ਜਿੱਦਾਂ ਰੈਡੀ ਹੋ ਗਿਆ ਖਾਣ ਵਾਸਤੇ ਨਾ, ਵਧੀਆ। ਇਹ ਥੋੜ੍ਹੀ ਵਿੱਚ ਦੋ ਤਿੰਨ ਤਰ੍ਹਾਂ ਦੀ ਵੈਰਾਈਟੀ ਹੈ ਇਹਦੇ ਵਿੱਚ, ਇੱਕ ਗੋਲ ਵੀ ਆ, ਲੰਬੇ ਟਾਈਪ ਦੀ ਵੀ ਆ ਇਹਦੇ ਵਿੱਚ। ਹੁਣ ਇੱਥੇ ਆਹ ਹੋਰ ਟਾਈਪ ਦੀ ਆ, ਲੰਬੀ ਇੱਦਾਂ, ਇਹ ਹੋਰ ਵੈਰਾਈਟੀ ਦੀ ਆ, ਅਲੱਗ-ਅਲੱਗ ਤਰ੍ਹਾਂ ਦੀ, ਬਹੁਤ ਸੋਹਣੀ ਹੋ ਰਹੀ ਹੈ। ਤੇ ਇਹਦੇ ਵਿੱਚ ਇੱਕ ਵਧੀਆ ਟੌਪ ਦੀ ਵੈਰਾਈਟੀ ਆ ਇਹ ਜਿਹੜੀ, ਇਹ ਸਭ ਤੋਂ ਟੌਪ 'ਤੇ ਮੰਨੀ ਜਾਂਦੀ ਵੈਰਾਈਟੀ। ਮੈਂ ਦੇਖਣ ਨੂੰ ਬਹੁਤ ਸੋਹਣੀ ਲੱਗਦੀ, ਤਾਂ ਕਰਕੇ ਇਹਨੂੰ ਜ਼ਿਆਦਾ ਵਧੀਆ ਮੰਨਦੇ ਆ। ਇੱਕ ਇਹਦੇ ਵਿੱਚ ਆ ਆਹ ਵੈਰਾਈਟੀ ਆ, ਅਲੱਗ-ਅਲੱਗ ਤਰ੍ਹਾਂ ਦੀ। ਇੱਥੇ ਆਪਾਂ ਇਹਨਾਂ ਨੂੰ ਕੁਛ ਨਹੀਂ ਕੀਤਾ, ਬਸ ਫੀਡ ਕੀਤੀ ਇਕੱਲੀ ਮੱਛੀਆਂ ਨੂੰ। ਮੱਛੀਆਂ ਦੇ ਫੀਡ ਦੇ ਨਾਲ ਹੀ ਇਹ ਵਧੀਆ ਮਤਲਬ ਤਿਆਰ ਹੋ ਗਈ। ਅਤੇ ਲੈਟਸ ਵੀ ਨਾਲ ਜਿਹੜਾ ਨਾ ਇਹ ਵੀ ਬਹੁਤ ਵਧੀਆ ਬਣ ਗਿਆ। ਵਿੱਚੋਂ ਆਪਾਂ ਕਾਫੀ ਖਾ ਲਿਆ ਆ ਅਤੇ ਹੁਣ ਤਾਂ ਥੋੜ੍ਹਾ ਰਹਿ ਗਿਆ, ਨਵਾਂ ਲਾਵਾਂਗੇ ਹੋਰ।
ਦੇਖ ਲਓ ਕਿੰਨਾ ਵਧੀਆ ਹੈ, ਬਿਨਾਂ ਬਿਨਾਂ ਮਿੱਟੀ ਤੋਂ ਪਾਣੀ ਦੇ ਵਿੱਚ ਹੈ ਟੋਟਲ। ਹੁਣ ਤੁਸੀਂ ਦੇਖ ਕੇ ਦੱਸਿਓ ਵੀ ਤੁਹਾਨੂੰ ਲੱਗਦਾ ਵੀ ਸਕਸੈਸ ਆ ਜਾਂ ਨਹੀਂ ਇਹ। ਮੈਨੂੰ ਤਾਂ ਬਹੁਤ ਵਧੀਆ ਲੱਗਦਾ ਕਿ ਜਿਹੜਾ ਕੋਈ ਜ਼ਿਆਦਾ ਮਿੱਟੀ 'ਚ ਮਿਹਨਤ ਨਹੀਂ ਕਰ ਸਕਦਾ, ਉਹਨੂੰ ਇੱਦਾਂ ਦਾ ਛੋਟਾ ਮੋਟਾ ਆਪਣਾ ਸੈਟਅਪ ਬਣਾ ਕੇ ਤੇ ਆਪਣੀ ਹੌਬੀ ਕਰ ਸਕਦਾ। ਵਧੀਆ ਔਰਗੈਨਿਕ ਫੂਡ ਖਾ ਸਕਦੇ ਹੋ ਤੁਸੀਂ ਬਿਨਾਂ ਕਿਸੇ ਟੈਨਸ਼ਨ ਤੋਂ। ਆਹ ਸਟ੍ਰਾਬੇਰੀ ਲਾਈ ਸੀ ਡਾਇਰੈਕਟ ਪਾਣੀ ਦੇ ਵਿੱਚ, ਕੱਟ ਦਿੱਤਾ ਸੀ ਟੋਟਲੀ ਪੱਤੇ ਨਾ, ਉਹ ਬਿਲਕੁਲ ਕਟਿੰਗ ਕਰਕੇ ਲਾਈ ਸੀ ਤੇ ਇਹ ਵੀ ਉਹਦੇ ਵਿੱਚ ਦੁਬਾਰਾ ਗਰੋ ਹੋ ਗਿਆ। ਇਹ ਆਪਾਂ ਇਹਦੇ ਵਿੱਚੋਂ ਬੂਟੇ ਕੱਢਤੇ ਸੀ, ਸੰਘਣੀ ਸੀ ਜ਼ਿਆਦਾ ਇੱਥੇ, ਤੇ ਤਿੰਨ ਚਾਰ ਬੂਟੇ ਵਿੱਚੋਂ ਕੱਢਤੇ ਸੀ। ਮੈਨੂੰ ਲੱਗਦਾ ਨਹੀਂ ਸੀ ਹੋਣਗੇ, ਪਰ ਵਧੀਆ ਹੋ ਗਏ ਫਿਰ ਵੀ। ਇਹ ਵੀ ਅਗਲੀ ਵੀਡੀਓ 'ਚ ਆਪਾਂ ਦਿਖਾਵਾਂਗੇ। ਨੈਕਸਟ ਆਪਾਂ ਲਾਵਾਂਗੇ ਟਮਾਟੋ ਪਲਾਂਟ ਲਾਵਾਂਗੇ, ਚਿੱਲੀ ਦੇ ਲਾਵਾਂਗੇ, ਉਹ ਵੀ ਇਹਦੇ ਵਿੱਚ ਐਕਵਾਪੋਨਿਕਸ ਲਾਵਾਂਗੇ। ਫਿਰ ਤੁਹਾਨੂੰ ਦਵਾਂਗੇ ਲਾ ਕੇ ਉਹਦੀ ਅਪਡੇਟ ਦੇਵਾਂਗੇ। ਫਿਰ ਹੌਲੀ ਹੌਲੀ ਜਿੱਦਾਂ ਜਿੱਦਾਂ ਗਰੋ ਕਰਨਗੇ, ਉਹਦੀ ਵੀ ਤੁਹਾਨੂੰ ਨਾਲੋਂ ਨਾਲ ਫਿਰ ਅਪਡੇਟ ਦਿਆ ਕਰਾਂਗੇ। ਇਹ ਸੀਗੀ ਸਾਡੀ ਛੋਟੀ ਜਿਹੀ ਅਪਡੇਟ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਜੀ। Thank you, video ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, thank you.